ਹੈਲੋ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਇੱਥੇ ਮੈਂ ਵੀ ਵਧੀਆ। ਸਵੇਰ ਦੇ ਪੰਜ ਵੱਜ ਗਏ ਸੀ, ਪੰਜ ਵਜੇ, ਪੂਰੇ ਪੰਜ ਵਜੇ ਮੈਂ ਉੱਠ ਗਈ ਸੀਗੀ, ਠੀਕ ਹੈ ਜੀ। ਉੱਠ ਕੇ ਪਹਿਲਾਂ ਮੈਂ ਲਾਈਟ ਔਨ ਕੀਤੀ, ਫਿਰ ਮੈਂ ਕਿਚਨ 'ਚ ਆ ਗਈ, ਠੀਕ ਹੈ। ਕਿਚਨ 'ਚ ਆ ਕੇ ਕਿਚਨ 'ਚ ਆ ਕੇ ਮੈਂ ਆਪਣੇ ਵਾਸਤੇ ਨਾ ਇੱਕ ਗਲਾਸ ਪਾਣੀ ਦਾ ਜਿਹੜਾ ਹੈਗਾ ਉਹ ਕੋਸਾ ਕੋਸਾ ਜਿਹਾ ਕਰ ਲਿਆ ਸੀਗਾ, ਕਿਉਂਕਿ ਸਵੇਰੇ ਟੈਂਕੀ ਦਾ ਪਾਣੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਠੰਡ ਚੱਲਦੀ ਪਈ ਹੈ ਨਾ, ਬਹੁਤ ਹੀ ਠੰਡਾ ਹੁੰਦਾ ਅਤੇ ਉਹ ਪੀਤਾ ਨਹੀਂ ਜਾਂਦਾ। ਫਿਰ ਮੈਂ ਇੱਕ ਗਲਾਸ ਆਪਣੇ ਵਾਸਤੇ ਨਾ ਪਾਣੀ ਗਰਮ ਕਰ ਲਿਆ ਸੀਗਾ, ਮਤਲਬ ਕੋਸਾ ਠਰਕ ਜਿਹੀ ਭੰਨ ਲਈ ਸੀਗੀ, ਕੋਸਾ ਜਿਹਾ ਕੀਤਾ ਸੀਗਾ। ਅਤੇ ਫਿਰ ਮੈਂ ਇੱਕ ਗਲਾਸ ਪਾਣੀ ਦਾ ਪੀਤਾ ਅਤੇ ਨਾਲ ਹੀ ਮੈਂ ਰੱਖ ਦਿੱਤੀ ਸੀਗੀ ਚਾਹ ਜੀ। ਅਤੇ ਸਵੇਰੇ ਜਦੋਂ ਆਪਾਂ ਉੱਠਦੇ ਹਾਂ ਨਾ, ਬਹੁਤ ਹੀ ਤਾਜ਼ਗੀ ਤਾਜ਼ਗੀ ਜਿਹੀ ਲੱਗਦੀ ਹੈ। ਅਗਰ ਆਪਾਂ ਲੇਟ ਉੱਠਾਂਗੇ, ਮਤਲਬ ਕਿ ਸੱਤ ਵਜੇ ਤੋਂ ਬਾਅਦ, ਫਿਰ ਤਾਂ ਉਹੀ ਨਿਸਤੀ ਜਿਹੀ ਪਈ ਜਾਂਦੀ ਹੈ। ਇਸ ਕਰਕੇ ਮੈਂ ਜਿਹੜਾ ਹੈਗਾ ਪੂਰੇ ਪੰਜ ਵਜੇ, ਸਾਢੇ ਪੰਜ ਵਜੇ, ਮਤਲਬ ਕਿ ਛੇ ਵਜੇ ਤੋਂ ਪਹਿਲਾਂ ਉੱਠ ਜਾਂਦੀ ਹੁੰਦੀ ਹਾਂ। ਸੰਡੇ ਨੂੰ, ਹਾਂ, ਸੰਡੇ ਨੂੰ ਮੈਂ ਥੋੜ੍ਹਾ ਲੇਟ ਹੋ ਜਾਂਦੀ ਹਾਂ, ਬਟ ਅੱਜ ਸੰਡੇ ਹੀ ਸੀਗਾ, ਮਤਲਬ ਇਹ ਸੰਡੇ ਦਾ vlog ਮੈਂ ਸ਼ੂਟ ਕੀਤਾ ਸੀ। ਸੰਡੇ ਨੂੰ ਜਿਹੜਾ ਹੈਗਾ ਉਹ ਮੈਂ ਜਲਦੀ ਉੱਠ ਗਈ ਸੀ ਸੱਤ ਪੰਜ ਵਜੇ, ਠੀਕ ਹੈ ਜੀ। ਅਤੇ ਦੇਖ ਲਓ, ਤੁਸੀਂ ਆਪ ਵੀ ਦੇਖ ਸਕਦੇ ਹੋ, ਹਜੇ ਪੂਰਾ ਹਨੇਰਾ ਹੋਇਆ ਪਿਆ। ਅਤੇ ਬਾਹਰ ਜਾ ਕੇ ਮੈਂ ਨਾ ਲਾਈਟਾਂ ਔਨ ਕੀਤੀਆਂ ਅਤੇ ਇੱਥੇ ਮੈਂ ਦੇਖਿਆ ਜਿਹੜੀਆਂ ਮੈਂ ਰਾਤ ਕੱਲ੍ਹ ਕੱਪੜੇ ਧੋਤੇ ਸੀਗੇ, ਚਾਦਰਾਂ ਨੀਚੇ ਗਿਰੀਆਂ ਹੋਈਆਂ ਨੇ। ਅਤੇ ਮੈਂ ਜਿਹੜੀਆਂ ਚਾਦਰਾਂ ਹੈਗੀਆਂ ਚੱਕ ਕੇ ਉੱਪਰ ਰੱਖੀਆਂ। ਸਾਡੇ ਜੈਕ ਨੂੰ ਆਦਤ ਹੈ ਨਾ, ਉਹ ਤਾਰ ਤੋਂ ਕੱਪੜੇ ਥੱਲੇ ਸੁੱਟ ਦਿੰਦਾ ਹੈ। ਚਾਦਰਾਂ ਮੈਂ ਚੱਕ ਕੇ ਉੱਪਰ ਰੱਖੀਆਂ ਅਤੇ ਗੱਗੂ ਦੀ ਪੈਂਟ ਵੀ ਪਈ ਸੀਗੀ। ਜੈਕ ਨੂੰ ਪਤਾ ਨਹੀਂ ਇਹ ਕੀ ਆਦਤ ਹੈ, ਉਹਨੇ ਜਿੰਨੇ ਵੀ ਤਾਰ 'ਤੇ ਕੱਪੜੇ ਹੋਣੇ ਨਾ, ਉਹ ਸਾਰੇ ਹੀ ਨੀਚੇ ਸੁੱਟ ਦੇਣੇ। ਮੈਂ ਕੱਪੜੇ ਸਾਰੇ ਬਾਹਰ ਹੀ ਰੱਖੇ ਸੀ। ਮੈਨੂੰ ਇਹਨਾਂ ਨੇ ਕਿਹਾ ਵੀ ਸੀ ਸਾਰੇ ਕੱਪੜੇ ਚੱਕ ਦੇਈਂ, ਬਟ ਮੈਂ ਚੱਕੇ ਨਹੀਂ। ਮੈਂ ਕਿਹਾ ਥੋੜ੍ਹੇ ਜਿਹੇ ਗਿੱਲੇ ਨੇ, ਫਿਰ ਸੁੱਕ ਜਾਣਗੇ, ਕਿਉਂਕਿ ਹੁਣ ਧੁੰਦਾਂ ਨਹੀਂ ਨਾ ਪੈਂਦੀਆਂ। ਫਿਰ ਮੈਂ ਇੱਥੇ ਲੱਗ ਗਈ ਸੀ ਸੈਰ ਕਰਨ। ਸਵੇਰੇ ਸਵੇਰੇ ਦੀ ਸੈਰ ਹੈ ਜਿਹੜੀ ਉਹ ਵਧੀਆ ਹੁੰਦੀ ਹੈ ਅਤੇ ਕਰਿਆ ਕਰੋ ਤੁਸੀਂ ਵੀ ਸਾਰੇ ਜਣੇ। ਅਤੇ ਮੈਂ ਤਾਂ ਬਈ ਰੋਜ਼ ਮਤਲਬ ਮੋਰਨਿੰਗ ਟਾਈਮ ਜਿਹੜੀ ਹੈਗੀ ਆ ਸੈਰ ਕਰਦੀ ਹਾਂ, ਯੋਗਾ ਵੀ ਕਰਦੀ ਹੁੰਦੀ ਹਾਂ। ਅਤੇ ਅੱਜ ਮੈਂ ਸੋਚਿਆ ਕਿ ਮੈਂ ਹਲਕੀ ਫੁਲਕੀ ਬਾਹਰ ਹੈ ਨਾ ਵਿਹੜੇ ਦੇ ਵਿੱਚ ਜਿਹੜੇ ਹੈਗੇ ਆ ਉਹ ਗੇੜੇ ਲਗਾ ਲਵਾਂ। ਅਤੇ ਕਈ ਵਾਰ ਮੈਂ ਯੋਗਾ ਕਰਦੀ ਹਾਂ, ਕਈ ਵਾਰ ਮੈਂ ਗੇੜੇ ਗੂੜੇ ਲਗਾ ਲੈਂਦੀ ਹੁੰਦੀ ਹਾਂ, ਅਤੇ ਮੂਡ ਦੇ ਅਕੋਰਡਿੰਗ ਹੈ, ਜਿੱਦਾਂ ਦਾ ਮੂਡ ਹੋਵੇ ਹੈ ਨਾ। ਅਤੇ ਹਜੇ ਤਾਂ ਪੂਰਾ ਹਨੇਰਾ ਹੋਇਆ ਪਿਆ, ਕਿਉਂਕਿ ਸਵਾ ਕੁ ਪੰਜ ਵਜੇ ਦਾ ਟਾਈਮ ਹੋ ਗਿਆ ਸੀਗਾ। ਅਤੇ ਮੈਂ ਪੂਰੀ ਫੁੱਲ ਮਸਤੀ 'ਚ ਹੀ ਜੋ ਵੀ ਕਰਦੀ ਹੁੰਦੀ ਹਾਂ, ਫੁੱਲ ਮਸਤੀ 'ਚ ਕਰਦੀ ਹੁੰਦੀ ਹਾਂ ਅਤੇ ਸੋਹਣਾ ਜੀਅ ਜਿਹਾ ਲੱਗਿਆ ਰਹਿੰਦਾ ਅਤੇ ਇੰਨਾ ਸੋਹਣਾ ਫੀਲ ਹੁੰਦਾ ਪਿਆ ਸੀਗਾ ਨਾ ਸਵੇਰੇ ਸਵੇਰੇ, ਮੋਰਨਿੰਗ ਮੋਰਨਿੰਗ ਹੈ ਨਾ, ਅਤੇ ਤਾਜ਼ੀ ਹਵਾ, ਮਤਲਬ ਕਿ ਸਾਰਾ ਕੁਛ ਵਧੀਆ ਸੀਗਾ ਅਤੇ ਮਾਇੰਡ ਐਨ ਫਰੈਸ਼ ਸੀ, ਪੂਰਾ ਮਾਇੰਡ ਫਰੈਸ਼ ਸੀਗਾ। ਅਤੇ ਜਿਹੜੀ ਮੈਂ ਆਪਣੀ ਯੋਗਾ ਯੂਗਾ ਕਰਨੀ ਹੁੰਦੀ ਆ, ਉਹ ਮੈਂ ਕਈ ਵਾਰ ਯੋਗਾ ਕਰ ਲੈਂਦੀ ਹਾਂ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਇੱਥੇ ਪੂਰੇ ਹਰੇ ਭਰੇ ਦਰਖਤ, ਅਮਰੂਦ ਦੇ ਬੂਟੇ ਦੇ ਥੋੜ੍ਹੇ ਜਿਹੇ ਪੱਤੇ ਚੇਂਜ ਹੋ ਗਏ ਕਿਉਂਕਿ ਕੋਹਰਾ ਪੈਂਦਾ ਪਿਆ ਸੀਗਾ ਨਾ, ਬਹੁਤ ਜ਼ਿਆਦਾ ਠੰਡ ਪੈਂਦੀ ਪਈ ਸੀਗੀ। ਫਿਰ ਮੈਂ ਆ ਗਈ ਸੀ ਰੂਮ 'ਚ, ਠੀਕ ਹੈ ਜੀ। ਇੱਥੇ ਮੈਂ ਕਿਹਾ ਚਲੋ ਹੁਣ ਝਾੜੂ ਚੱਕ ਲਿਆ ਸੀਗਾ। ਚਾਹ ਮੈਂ ਚਾਹ ਨਹੀਂ ਹਲੇ ਮੈਂ ਰੱਖੀ, ਮਤਲਬ ਰੱਖੂੰਗੀ ਬਾਅਦ ਵਿੱਚ, ਅਤੇ ਪਹਿਲਾਂ ਕਿਉਂਕਿ ਮੋਰਨਿੰਗ ਪੰਜ ਵਜੇ ਤੱਕ ਹੀ ਨੇ ਚਾਹ ਪੀਣੀ ਹੁੰਦੀ ਹੈ। ਵੈਸੇ ਜੈਸਮੀਨ ਉੱਠ ਕੇ ਪੜ੍ਹਦੀ ਪਈ ਸੀਗੀ ਉਹ, ਅਤੇ ਬਟ ਉਹਨੇ ਕਿਹਾ ਸੀ ਮੰਮਾ ਹਜੇ ਥੋੜ੍ਹੀ ਦੇਰ ਰੁਕ ਜਾਓ। ਫਿਰ ਮੈਂ ਕਿਹਾ ਚਲੋ ਜਾਨੂੰ ਮੈਂ ਆਪਣਾ ਜਿਹੜਾ ਝਾੜੂ ਪੋਚਾ ਹੈ ਉਹ ਲਗਾ ਲਵਾਂ। ਅਤੇ ਮੈਂ ਇੱਧਰ ਆ ਗਈ ਸੀ ਰੂਮ 'ਚ। ਇੱਥੇ ਆ ਕੇ ਮੈਂ ਜਿਹੜਾ ਆਪਣਾ ਹੈਗਾ ਜੀ ਚਾਦਰ ਵਗੈਰਾ ਝਾੜ ਦੇਵਾਂ, ਥੋੜ੍ਹੀ ਜਿਹੀ ਡਸਟਿੰਗ ਕਰਨੀ ਆ। ਅਤੇ ਕੱਲ੍ਹ ਨੂੰ ਅਸੀਂ ਰੋਟੀ ਖਵਾਉਣੀ ਆ, ਮਤਲਬ ਤਾ ਮਾਸੀ ਦੀ ਦੋਹਤ ਬਹੂ ਨੂੰ, ਉਹਨੂੰ ਰੋਟੀ ਖਵਾਉਣੀ ਆ, ਉਹ ਇੱਥੇ ਆਏ ਹੋਏ ਨੇ। ਅਤੇ ਜਿੱਦਾਂ ਮੈਂ ਪਹਿਲਾਂ ਦੱਸਿਆ ਸੀਗਾ ਕਿ ਭਾਜੀ ਹੁਣਾਂ ਨੇ ਖਵਾ ਦਿੱਤੀ ਸੀ, ਅਸੀਂ ਖਵਾਉਣੀ ਆ, ਅਸੀਂ ਕੱਲ੍ਹ ਨੂੰ ਖਵਾਵਾਂਗੇ। ਫਿਰ ਮੈਂ ਜਿਹੜੀ ਡਸਟਿੰਗ ਹੈਗੀ ਆ ਉਹ ਵੀ ਕਰਨੀ ਸੀਗੀ ਅਤੇ ਮੈਂ ਬੈੱਡ ਵਗੈਰਾ ਐਨ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਦਿੱਤਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਇੱਕ ਤਾਂ ਬੈੱਡ ਦੀ ਜਿਹੜੀ ਸਾਡੇ ਦੀ ਢੂਹ ਹੈ ਉਹ ਥੋੜ੍ਹੀ ਜਿਹੀ ਨੇਵੀ ਬਲੂ 'ਚ, ਮਤਲਬ ਬਲੈਕ ਬਲੈਕ 'ਚ ਹੀ ਪੈ ਜਾਂਦੀ ਹੈ, ਬਲੈਕ ਸ਼ੇਡ ਮਾਰਦਾ ਪੂਰਾ, ਅਤੇ ਉਹਦੇ 'ਤੇ ਤਾਂ ਮਾੜੀ ਮਾੜੀ ਧੂੜ ਵੀ ਹੈ ਨਾ ਦਿਖਣ ਲੱਗ ਜਾਂਦੀ ਹੈ। ਅਤੇ ਜਿਹੜਾ ਸਾਡੀ ਕੰਧ ਦਾ ਹੈ ਨਾ ਕਲਰ ਹੈ ਉਹ ਜਿਹੜਾ ਬੈਂਗਣੀ ਜਿਹਾ ਜਾਮਣੀ ਕਲਰ, ਅਤੇ ਉਹ 'ਤੇ ਵੀ ਮਿੱਟੀ ਪਈ ਹੈ ਨਾ, ਉਹ ਵੀ ਮਤਲਬ ਕਿ ਚਮਕਣ ਲੱਗ ਜਾਂਦੀ ਹੈ। ਫਿਰ ਮੈਂ ਉਹ 'ਤੇ ਵੀ ਕੱਪੜਾ ਕੁਪੜਾ ਮਾਰਿਆ ਚੰਗੀ ਤਰ੍ਹਾਂ। ਚਾਦਰ ਜਿਹੜੀ ਹੈਗੀ ਆ ਉਹ ਮੈਂ ਝਾੜ ਕੇ ਜਿਹੜੀ ਵਿਛਾ ਦਿੱਤੀ। ਅਤੇ ਵੈਸੇ ਮੈਂ ਜਿਹੜੀਆਂ ਗਰਮ ਚਾਦਰਾਂ ਉਹ ਮੈਂ ਧੋਈਆਂ ਵੀਆਂ ਸੀਗੀਆਂ, ਤਾਂ ਕਰਕੇ ਜਿਹੜੀ ਹੈਗੀ ਆ ਮੈਂ ਕੋਟਨ ਦੀ ਹੀ ਚਾਦਰ ਇੱਥੇ ਵਿਛਾਈ ਹੋਈ ਸੀਗੀ। ਤੁਹਾਨੂੰ ਪਤਾ ਹੈ ਹੈ ਨਾ ਸੁੱਕਦੇ ਵੀ ਨਹੀਂ ਹੈਗੇ ਕੱਪੜੇ। ਮੈਂ ਸ਼ਾਮ ਨੂੰ ਧੋਏ ਸੀਗੇ, ਇਸ ਕਰਕੇ ਮੈਂ ਇਹ ਕੱਲ੍ਹ ਹੀ ਚਾਦਰ ਵਿਛਾਈ ਸੀ। ਕੱਲ੍ਹ ਨੂੰ ਮੈਂ ਇਹ ਚੱਕ ਦੇਣੀ ਹੈ, ਕੱਲ੍ਹ ਨੂੰ ਇੱਥੇ ਮੈਂ ਗਰਮ ਚਾਦਰ ਜਿਹੜੀ ਨਵੀਂ ਲਿਆਂਦੀ ਆ, ਮੈਂ ਤੁਹਾਨੂੰ ਦਿਖਾਊਂਗੀ, ਦਿਖਾਇਆ ਨਹੀਂ ਮੈਂ ਹਜੇ ਕਿਸੇ ਨੂੰ ਕੁਛ ਵੀ, ਅਤੇ ਉਹ ਵਾਲੀ ਚਾਦਰ ਮੈਂ ਵਿਛਾ ਦੂੰਗੀ। ਇੱਥੇ ਸਾਹਮਣੇ ਐਲਬਮ ਪਈ ਆ ਉਹਨਾਂ ਦੀ ਵਿਆਹ ਦੀ। ਅਤੇ ਜਿਹੜਾ ਮੈਟ ਹੈ ਉਹ ਮੈਂ ਮੈਟ ਵੀ ਮੇਰਾ ਮਨ ਸੀਗਾ ਪਰ ਮੈਂ ਧੋ ਦੇਵਾਂ, ਅਤੇ ਇਹਨਾਂ ਨੇ ਮੈਨੂੰ ਮਨਾ ਕਰਤਾ, ਕਹਿੰਦੇ ਰਹਿਣ ਦੇ, ਤੂੰ ਬਾਅਦ ਵਿੱਚ ਇਹ ਸਾਰੇ ਕੰਮ ਤੂੰ ਬਾਅਦ ਵਿੱਚ ਕਰ ਲਈ ਹੈ ਨਾ, ਇਹਨੂੰ ਮੈਟ ਨੂੰ ਧੋਣ ਦੇ। ਕੀ ਇਹਨੂੰ ਗਲੀਚਾ ਪਤਾ ਨਹੀਂ ਕਹਿੰਦੇ ਨੇ, ਮੈਨੂੰ ਤਾਂ ਪਤਾ ਵੀ ਨਹੀਂ, ਮੈਂ ਤਾਂ ਮੈਟ ਹੀ ਕਹਿੰਦੀ ਰਹਿੰਦੀ ਹਾਂ। ਅਤੇ ਇੱਥੇ ਮੈਂ ਜਿਹੜਾ ਹੈਗਾ ਝਾੜੂ ਮਾਰਤਾ, ਪਰਦੇ ਹਜੇ ਮੈਂ ਉੱਚੇ ਕਰਨੇ ਨੇ, ਇੱਦਾਂ ਹੀ ਟੰਗੇ ਹੋਏ ਨੇ, ਬਸ ਆਲਸ। ਇਹ ਕੁਛ ਨਾ ਜੈਕ ਨੇ ਜਿਹੜਾ ਹੈਗਾ ਖਾ ਲਈ ਮਸ਼ੀਨ ਦੀ ਤਾਰ ਖਾ ਲਈ। ਅਤੇ ਇੱਥੇ ਮੈਂ ਆ ਗਈ ਕਿਚਨ 'ਚ। ਕਿਚਨ 'ਚ ਨਾ ਰਾਤ ਨੂੰ ਅਸੀਂ ਇੱਥੇ ਇਹ ਬੈਠ ਕੇ ਰੋਟੀ ਵੀ ਖਾਂਦੇ ਹੁੰਦੇ ਆ, ਅਤੇ ਦਰੀ ਜਿਹੜੀ ਹੈਗੀ ਆ ਉਹ ਵਿਛਾ ਲੈਂਦੀ ਹੁੰਦੀ ਹਾਂ ਮੈਂ। ਅਤੇ ਕਿਚਨ ਮੇਰਾ ਬਿਲਕੁਲ ਸਾਫ਼ ਹੀ ਸੀਗਾ, ਮੈਂ ਝਾੜੂ ਜਿਹੜਾ ਹੈਗਾ ਉਹ ਲਗਾਤਾ। ਫਿਰ ਮੈਂ ਆ ਗਈ ਸੀ ਲੌਬੀ ਦੇ ਦਰਵਾਜ਼ੇ 'ਚ, ਕਿਉਂਕਿ ਦਰਵਾਜ਼ਾ ਜਿਹੜਾ ਹੈਗਾ ਇਹ ਨਾ ਮਿੱਟੀ ਪਈ ਹੋਈ ਸੀਗੀ, ਗੰਦਾ ਲੱਗਦਾ ਸੀ ਬਹੁਤ। ਅਤੇ ਮੈਂ ਕਿਹਾ ਚਲੋ ਇਹ 'ਤੇ ਵੀ ਜਿਹੜਾ ਮੈਂ ਗਿੱਲਾ ਕਰਕੇ ਜਿਹੜਾ ਕੱਪੜਾ ਹੈਗਾ ਉਹ ਫੇਰ ਦਿੱਤਾ। ਤੁਸੀਂ ਜਿੱਦਾਂ ਬਾਹਰ ਦੇਖ ਹੀ ਸਕਦੇ ਹੋ, ਹਲੇ ਪੂਰਾ ਹਨੇਰਾ ਕਿਉਂਕਿ ਛੇ ਨਹੀਂ ਵੱਜੇ ਸੀਗੇ ਹਲੇ। ਫਿਰ ਮੈਂ ਆ ਗਈ ਸੀ ਚਾਹ ਰੱਖ ਦਿੱਤੀ ਸੀਗੀ ਮੈਂ ਇੱਥੇ ਆ ਕੇ, ਚਾਹ ਧਰ ਲਈ ਮੈਂ ਅਤੇ ਹੁਣ ਬਸ ਮੈਂ ਚਾਹ 'ਚ ਜਿਹੜੀ ਮੇਰੀ ਰਿੱਝਣ ਲੱਗ ਗਈ ਹੈ। ਹੁਣ ਮੈਂ ਇਹਦੇ ਵਿੱਚ ਜਿਹੜਾ ਹੈਗਾ ਇੱਕ ਗਲਾਸ ਦੁੱਧ ਦਾ ਪਾ ਦੂੰਗੀ। ਇਹ ਸਿਰਫ ਮੈਂ ਆਪਣੇ ਅਤੇ ਜੱਸ ਲਈ ਹੀ ਬਣਾਈ ਹੈ। ਜੱਸ ਸਵੇਰੇ ਚਾਹ ਨਹੀਂ, ਦੁੱਧ ਨਹੀਂ ਪੀਂਦੀ ਹੈਗੀ, ਅੱਗੇ ਦੁੱਧ ਪੀਂਦੀ ਸੀ, ਬਟ ਮੈਂ ਪੱਤੀ ਘੱਟ ਹੀ ਰੱਖਦੀ ਹੁੰਦੀ ਹਾਂ ਕਿਉਂਕਿ ਦੁੱਧ ਜਿਹਾ ਹੀ ਹੁੰਦਾ ਹੁੰਦਾ ਹੈ ਨਾ। ਇੱਥੇ ਫਿਰ ਮੈਂ ਆ ਗਈ ਸੀ ਪੋਚਾ ਜਿਹੜਾ ਲੈ ਕੇ ਆਪਣਾ ਰੂਮ 'ਚ, ਆਹ ਮੈਟ ਜਿਹਾ ਮੈਂ ਚੱਕ ਕੇ ਉੱਪਰ ਰੱਖ ਦਿੱਤਾ ਸੀਗਾ ਅਤੇ ਇੱਥੇ ਮੈਂ ਪੋਚੇ ਵਗੈਰਾ ਚੰਗੀ ਤਰ੍ਹਾਂ ਜਿਹੜੇ ਹੈਗੇ ਆ ਪੂਰੇ ਘਰ ਦੇ ਵਿੱਚ ਲਗਾ ਲੂੰਗੀ। ਹੁਣ ਮੇਰਾ ਦੋ ਦਿਨ, ਮਤਲਬ ਅੱਜ ਵੀ ਮੈਂ ਪੋਚਾ ਲਗਾਇਆ ਅਤੇ ਕੱਲ੍ਹ ਨੂੰ ਵੀ ਮੈਂ ਲਗਾਊਂ, ਕੱਲ੍ਹ ਨੂੰ ਕਿਉਂਕਿ ਗੈਸਟ ਆਉਣੇ ਨੇ ਹੈ ਨਾ, ਪੋਚਾ ਤਾਂ ਕੱਲ੍ਹ ਨੂੰ ਵੀ ਲਗਾਉਣਾ ਹੀ ਪਊਗਾ। ਘਰ ਤਾਂ ਸਾਫ਼ ਸੁਥਰਾ ਹੀ ਚੰਗਾ ਲੱਗਦਾ ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾ, ਪੈੜਾਂ ਪੂੜਾਂ ਕਰਕੇ ਬੱਚੇ ਅੰਦਰ ਬਾਹਰ ਜਾਂਦੇ ਨੇ ਅਤੇ ਪੈੜਾਂ ਕਰਕੇ ਸਾਰਾ ਗੰਦਾ, ਟਾਈਲਾਂ 'ਤੇ ਤਾਂ ਮਤਲਬ ਚਮਕਦਾ ਵੀ ਬਹੁਤ ਹੈ ਨਾ। ਇਸ ਕਰਕੇ ਮੈਨੂੰ ਕੱਲ੍ਹ ਨੂੰ ਵੀ ਪੋਚੇ ਲਗਾਉਣੇ ਹੀ ਪਊਗੇ। ਦੇਖਦੀ ਹਾਂ ਕੱਲ੍ਹ ਨੂੰ ਜਾਂ ਤਾਂ ਮੈਂ ਬੈਠ ਕੇ ਪੋਚੇ ਲਗਾ ਲੂੰਗੀ, ਬਟ ਬੈਠ ਕੇ ਲੌਬੀ ਦੇ ਵਿੱਚ ਹੀ ਲਗਾਉਂਗੀ, ਸਾਰੇ ਕਿਤੇ ਮੈਂ ਨਾ ਖੜ੍ਹੇ ਵਾਲੇ ਪੋਚੇ ਨਾਲ ਹੀ ਲਗਾ ਦੂੰਗੀ। ਇੱਥੇ ਮੈਂ ਜਿਹੜੇ ਪੋਚੇ ਹੈਗੇ ਆ ਉਹ ਆਪਣੇ ਕੰਪਲੀਟ ਕਰ ਲਏ ਆ ਅਤੇ ਮੈਂ ਚੱਕ ਲਿਆ ਆਪਣਾ ਬਰੱਸ਼। ਹੁਣ ਮੈਂ ਕਰੂੰਗੀ ਬਰੱਸ਼ ਕਿਉਂਕਿ ਹਜੇ ਛੇ ਵਜੇ ਨੇ ਅਤੇ ਛੇ ਵਜੇ ਵਜੇ ਹੀ ਮੈਂ ਆਪਣਾ ਜਿਹੜਾ ਝਾੜੂ ਪੋਚੇ ਦਾ ਕੰਮ ਹੈਗਾ ਉਹ ਕਰ ਲਿਆ ਕੰਪਲੀਟ ਅਤੇ ਹੁਣ ਮੈਂ ਜਾਊਂਗੀ ਨਹਾਉਣ, ਕਿਉਂਕਿ ਨਹਾਉਣ ਤੋਂ ਬਾਅਦ ਹੈਗਾ ਨਾ ਜਿਹੜਾ ਮੈਂ ਧੂਪ ਬੱਤੀ ਕਰਨਾ। ਇੱਥੇ ਮੈਂ ਨਾ ਬਾਥਰੂਮ ਵੀ ਸਾਫ਼ ਕੀਤਾ ਸੀਗਾ, ਨਹਾਉਣ ਤੋਂ ਬਾਅਦ ਹੀ ਕਰ ਲਿਆ ਸੀ ਨਾਲ ਦੀ ਨਾਲ ਹੀ, ਬਟ ਉਹਦੀ ਮੈਂ ਕਲਿੱਪ ਲਈ ਸੀ, ਬਟ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਵੀਡੀਓ ਕੈਪਚਰ ਨਹੀਂ ਹੁੰਦੀ ਕਈ ਵਾਰ ਮੇਰੇ ਫੋਨ ਦੇ ਵਿੱਚ, ਇਸ ਕਰਕੇ ਉਹ ਰਹਿ ਗਈ ਹੈ। ਇੱਥੇ ਜਿਹੜੇ ਮੈਂ ਆਪਣੇ ਲੱਡੂ ਗੋਪਾਲ ਜੀ ਹੁਣੀ ਆ ਉਹਨਾਂ ਨੂੰ ਨਵਾ ਦਿੱਤਾ ਸੀਗਾ, ਨਵਾ ਨਹੀਂ ਉਠਾ ਦਿੱਤਾ ਸੀਗਾ ਹੈ ਨਾ, ਕਿਉਂਕਿ ਮੈਂ ਜੁਗਲ ਜੋੜੀ ਨੂੰ ਤਾਂ ਹਫ਼ਤੇ 'ਚ ਇੱਕ ਅੱਧੀ ਵਾਰ ਨਵਾਉਂਦੀ ਹੁੰਦੀ ਹਾਂ, ਬਟ ਜਿਹੜੇ ਮੇਰੇ ਲੱਡੂ ਗੋਪਾਲ ਹੈ ਉਹਨਾਂ ਨੂੰ ਵੀ ਦੋ ਤਿੰਨ ਦਿਨ ਬਾਅਦ ਨਲਾਈ ਦਿੰਦੇ ਆ, ਹੁਣ ਜਿੱਦਾਂ ਕਿ ਠੰਡ ਚੱਲਦੀ ਪਈ ਹੈ। ਬਸ ਇੱਥੇ ਮੈਂ ਆਪਣਾ ਜਿਹੜਾ ਹੈਗਾ ਨਹਾ ਧੋ ਕੇ ਐਨ ਫਰੈਸ਼ ਹੋ ਕੇ ਧੂਪ ਬੱਤੀ ਕਰ ਦਿੱਤੀ ਹੈ ਅਤੇ ਲੱਡੂ ਗੋਪਾਲ ਨੂੰ ਜਿਹੜਾ ਭੋਗ ਹੈਗਾ ਉਹ ਵੀ ਲਗਾ ਦਿੱਤਾ ਹੈਗਾ ਜੀ। ਹਜੇ ਮੈਂ ਪੂਜਾ ਰੂਮ 'ਚ ਪਰਦੇ ਵੀ ਟੰਗਣੇ ਹੈਗੇ ਆ ਅਤੇ ਮੈਂ ਇੱਥੇ ਆ ਗਈ ਸੀ ਉੱਥੇ ਰਸੋਈ 'ਚ ਅਤੇ ਕਿਚਨ 'ਚ, ਮਤਲਬ ਕਿ ਜੈਸਮੀਨ ਨੂੰ ਜਿਹੜੀ ਚਾਹ ਹੈਗੀ ਆ ਉਹ ਦੇ ਦਿੱਤੀ ਹੈ ਅਤੇ ਆਪਣੇ ਵਾਸਤੇ ਜਿਹੜੀ ਹੈਗੀ ਆ ਮੈਂ ਕੱਪ ਦੇ ਵਿੱਚ ਪਾ ਲਈ ਹੈ, ਨਾਲ ਲੈ ਲਏ ਨੇ ਬਿਸਕਿਟ। ਅਤੇ ਇੱਥੇ ਥੋੜ੍ਹਾ ਜਿਹਾ ਹੁਣ ਮਤਲਬ ਕਿ ਟਾਈਮ ਹੋ ਗਿਆ ਸੀਗਾ ਗਿਆਰਾਂ ਵਜੇ ਦਾ। ਸਵੇਰੇ ਮੈਂ ਛੇ ਵਜੇ ਆਪਣਾ ਸਾਰਾ ਕੰਮ ਮੁਕਾ ਲਿਆ ਸੀਗਾ ਅਤੇ ਗਿਆਰਾਂ ਵੱਜ ਗਏ ਨੇ ਅਤੇ ਮੈਂ ਇੱਥੇ ਆਪਣੇ ਜਿਹੜੇ ਵਾਲ ਵੂਲ ਹੈਗੇ ਆ ਉਹ ਵਾਹ ਲਏ ਅਤੇ ਜੈਸਮੀਨ ਦੇ ਨਾ ਨੱਕ 'ਚ ਦਵਾਈ ਭੂਆ ਪਾਉਂਦੀ ਸੀਗੀ, ਉਹ ਪਾ ਨਹੀਂ ਸੀਗੀ ਰਹੀ ਅਤੇ ਕਿਉਂਕਿ ਜ਼ੁਕਾਮ ਵਗੈਰਾ ਲੱਗਿਆ ਹੋਇਆ। ਮੈਂ ਇੱਥੇ ਆਪਣੇ ਵਾਲ ਵੂਲ ਵਾਹ ਕੇ ਇਹ ਥੋੜ੍ਹਾ ਜਿਹਾ ਟਾਈਮ ਜਿਹੜਾ ਹੈ ਆਪਣਾ ਹੈ ਨਾ ਆਪਣੇ ਵੱਲ ਵੀ ਦੇਖਣਾ ਹੁੰਦਾ ਥੋੜ੍ਹਾ ਜਿਹਾ ਸ਼ਿੰਗਾਰ। ਸ਼ਿੰਗਾਰ ਨੂੰ ਤਾਂ ਕੀ ਕਰਨਾ ਹੁੰਦਾ, ਵਾਲ ਵਾਹੇ ਨੇ ਅਤੇ ਲਿਪਸਟਿਕ ਲਗਾਇਆ, ਹੋਰ ਮੈਂ ਕੁਛ ਨਹੀਂ ਲਗਾਇਆ। ਬਿੰਦੀ ਵੈਸੇ ਲਗਾਉਂਦੀ ਹੁੰਦੀ ਹਾਂ, ਬਟ ਇੱਥੇ ਮੈਨੂੰ ਯਾਦ ਨਹੀਂ ਸੀਗਾ ਅਤੇ ਬਿੰਦੀ ਵੀ ਲਗਾਉਣੀ ਆ। ਤਿਆਰ ਮੈਂ ਹੋਈ ਸੀਗੀ ਗਿਆਰਾਂ ਵਜੇ, ਠੀਕ ਹੈ ਜੀ। ਇੱਥੇ ਥੋੜ੍ਹਾ ਜਿਹਾ ਸ਼ਾਮ ਦਾ ਟਾਈਮ ਹੋ ਗਿਆ ਸੀਗਾ। ਸ਼ਾਮ ਨੂੰ ਜਿਹੜੀ ਮੈਂ ਫਰਿੱਜ ਹੈਗੀ ਆ ਉਹ ਮੈਂ ਜਿਹੜੀ ਚੰਗੀ ਤਰ੍ਹਾਂ ਸਾਫ਼ ਕੀਤੀ ਹੈ। ਇੱਕ ਮੰਥ ਹੋ ਗਿਆ ਸੀਗਾ ਮੇਰੀ ਫਰਿੱਜ ਨੂੰ ਸਾਫ਼ ਕੀਤੀ ਨੂੰ ਅਤੇ ਉੱਪਰ ਇਹਦੇ ਇੰਨੀ ਬਰਫ਼ ਜੰਮੀ ਹੋਈ ਹੈ ਨਾ, ਬਰਫ਼ ਵਾਲਾ ਸਿਸਟਮ ਤਾਂ ਮੈਂ ਕੱਲ੍ਹ ਤੋਂ ਬਾਅਦ ਕਰੂੰਗੀ, ਕੱਲ੍ਹ ਰਾਤ ਨੂੰ ਮੈਂ ਬਟਨ ਦਬਾ ਦੂੰਗੀ।
ਤੇ ਜਿਹੜੀ ਬਰਫ਼ ਹੈਗੀ ਉਹ ਨਿਕਲ ਜਾਊਗੀ। ਤੇ ਇੱਥੇ ਜਿਹੜਾ ਫਰਿੱਜ ਹੈਗਾ, ਉਹ ਮੈਂ ਭਾਂਡੇ ਧੋਣ ਵਾਲੇ ਸਾਬਣ ਦੇ ਨਾਲ ਐਨ ਚੰਗੀ ਤਰ੍ਹਾਂ ਜਿਹੜਾ ਹੈਗਾ ਰਗੜ ਰਗੜ ਕੇ ਸਾਫ਼ ਕਰ ਦਿੱਤਾ ਹੈਗਾ, ਕਿਉਂਕਿ ਵਿੱਚ ਕੁਛ ਨਾ ਕੁਛ ਡੋਲ੍ਹ ਜਾਂਦਾ। ਜਿੱਦਾਂ ਬੱਚੇ ਕਈ ਵਾਰ ਜੈਸਮੀਨ ਚਾਹ ਵਗੈਰਾ ਬਣਾਉਂਦੀ, ਉਹ ਦੁੱਧ ਡੋਲ੍ਹ ਦਿੰਦੀ ਹੈ ਵਿੱਚ, ਹੈ ਨਾ, ਦੁੱਧ ਪਾਉਣ ਲੱਗੇ। ਤੇ ਤੁਹਾਨੂੰ ਪਤਾ ਹੀ ਹੈ ਬੱਚੇ, ਜਿਸ ਘਰ 'ਚ ਬੱਚੇ ਨੇ ਉੱਥੇ ਤਾਂ ਭਾਈ ਗੰਦ। ਜੀ ਜਿਹੜਾ ਮੇਰਾ ਸਾਫ਼ ਹੋ ਗਿਆ, ਇਹਦੇ ਨਾਲ ਹੀ ਮੈਂ ਵੀਡੀਓ the and ਕਰਦੀ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ, ਬਾਏ ਬਾਏ, ਧੰਨਵਾਦ।